ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ, ਤੁਸੀਂ ਜੁੜ ਚੁੱਕੇ ਹੋ News ਤਿੰਨ ਸੌ ਗਿਆਰਾਂ ਦੇ ਨਾਲ। ਅੱਜ ਭਾਈ ਬਿੰਦਰ ਸਿੰਘ ਖਾਲਸਾ ਜੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਥਾਣਾ ਰੋਡ ਵਿਖੇ ਸਿੱਖ ਸੰਗਤਾਂ ਦੁਆਰਾ ਕੀਤਾ ਗਿਆ। ਇਸ ਮੌਕੇ ਤੇ ਗੁਰਦੁਆਰਾ ਦਸ਼ਮੇਸ਼ਰ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਦਰਸ਼ਨ ਸਿੰਘ ਜੀ, ਗੁਰਦੁਆਰਾ ਨਿਰਮਲ ਸਾਹਿਬ ਤਰੋਕੇ ਵਾਲੇ ਦੇ ਮੁੱਖ ਸੇਵਾਦਾਰ ਬਾਬਾ ਗੁਰਮੀਤ ਸਿੰਘ ਵੀ ਰਹੇ ਮੌਜੂਦ। ਇਸ ਤੋਂ ਇਲਾਵਾ ਭਾਰੀ ਸੰਖਿਆ ਦੇ ਵਿੱਚ ਸਿੱਖ ਸੰਗਤ ਨੇ ਭਾਈ ਬਿੰਦਰ ਸਿੰਘ ਨੂੰ ਕਾਲਾਂਵਾਲੀ ਤੋਂ ਭਾਰੀ ਵੋਟਾਂ ਦੇ ਨਾਲ ਜਿੱਤ ਦਿਵਾਉਣ ਦਾ ਵਿਸ਼ਵਾਸ ਦਿਵਾਇਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਲਾ ਦੋ ਜੈਕਾਰਾ।
ਵਾਹਿਗੁਰੂ ਜੀ ਕਾ ਖਾਲਸਾ। ਮਹਾਂਪੁਰਖ ਸੰਤ ਬਾਬਾ ਦਰਸ਼ਨ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਦਸ਼ਮੇਸ਼ ਸਰ, ਬਹੁਤ ਹੀ ਨਾਮ ਦੇ ਰਸੀਏ, ਭਜਨ ਬੰਦਗੀ ਕਰਨ ਵਾਲੇ, ਸੇਵਾ ਕਰਨ ਵਾਲੇ। ਦੇਖੋ, ਭਾਵੇਂ ਸਰੀਰ ਇਜਾਜ਼ਤ ਨਹੀਂ ਦਿੰਦਾ ਇਹ, ਪਰ ਕਿੰਨੀ ਖੇਚਲ ਕਰਕੇ ਇਹ ਭਾਈ ਬਿੰਦਰ ਸਿੰਘ ਨੂੰ ਖਾਲਸਾ ਨੂੰ ਅਸ਼ੀਰਵਾਦ ਦੇਣ ਵਾਸਤੇ ਪਹੁੰਚੇ ਹੈ। ਇਹ ਜਿਹੜੀ ਮਹਾਂਪੁਰਸ਼ਾਂ ਦੀ ਅਸੀਸ ਹੈ ਨਾ, ਇਹ ਪਰਮੇਸ਼ਰ ਵਾਹਿਗੁਰੂ ਦੀ ਅਸੀਸ ਹੈ। ਹਾਂਜੀ, ਆਪਾਂ ਵਧਾਈ ਦੇ ਦਿੱਤੀ। ਹਾਂਜੀ, ਤੇ ਆਹ ਸਿਉਣੇ ਤੇ ਸੁਹਾਗਾ ਹੋ ਰਿਹਾ। ਹਾਂਜੀ, ਬਹੁਤ ਚੜ੍ਹਦੀ ਕਲਾ। ਤੇ ਹੁਣ ਭਾਈ ਸਾਰੇ ਵੀਰ, ਬਜ਼ੁਰਗ, ਬੱਚੇ, ਨੌਜਵਾਨ, ਬੀਬੀਆਂ, ਇਹ ਨਾ ਕਰਿਓ ਵੀ ਬੀਬੀਆਂ ਵੀ ਘਰਾਂ ਚੋਂ ਨਾ ਨਿਕਲਣ। ਹਾਂਜੀ, ਦੇਖੋ, ਬੀਬੀਆਂ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੁੰਦਾ ਨਾ, ਕੋਈ ਸੰਗ ਨਹੀਂ, ਸਾਡੇ ਧਰਮ ਦੀ ਵੋਟ ਹੈ। ਜੇ ਅਸੀਂ ਰਾਜਨੀਤਿਕ ਵੋਟ ਤੇ ਇਹ ਜਾ ਕੇ ਬੀਬੀਆਂ ਜਾਂਦੀਆਂ ਵੋਟਾਂ ਮੰਗਣ, ਇਹ ਤਾਂ ਸਾਡੇ ਧਰਮ ਦੀ ਵੋਟ ਹੈ। ਹਾਂਜੀ, ਇਹ ਤਗੜੇ ਹੋ ਕੇ ਨਾ ਪਤਾ ਲੱਗੇ ਪਿੰਡਾਂ ਦੇ ਵਿੱਚ। ਤੇ ਇਹ ਬੇਨਤੀਆਂ ਬਸ। ਹੁਣ ਆਪਾਂ ਅਗਲਾ ਪ੍ਰੋਗਰਾਮ ਜਿਸ ਤਰ੍ਹਾਂ ਭਾਈ ਬਿੰਦਰ ਸਿੰਘ ਜੀ ਸਾਰੀਆਂ ਸੰਗਤਾਂ ਨੇ ਲਿਖਿਆ ਵੀ ਤਾਰੂਆਂ ਨੇ ਜਾਣਾ ਹੈ, ਉਸੇ ਤਰ੍ਹਾਂ ਫਿਰ ਆਪਾਂ ਤਾਰੂਆਂ ਨੇ ਪਹੁੰਚਣਾ ਹੈ। ਤਾਰੂਆਂ ਦੀਆਂ ਸੰਗਤਾਂ ਇੱਥੇ ਮੌਜੂਦ ਹਨ ਤੇ ਉਹ ਬੇਨਤੀ ਹੈ ਤਾਰੂਆਂ ਦੀਆਂ ਸੰਗਤਾਂ ਨੂੰ ਵੀ ਸਾਨੂੰ ਦੱਸਣ ਵੀ ਕਿਸ ਤਰ੍ਹਾਂ ਤੇ ਪ੍ਰੋਗਰਾਮ ਬਣਾਇਆ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਬਣਾਇਆ ਹੈ, ਡੇਰਾ ਸਾਹਿਬ ਦੇ ਬਣਾ ਵਿੱਚ ਬਣਾਇਆ ਹੈ। ਤੇ ਫਿਰ ਉੱਥੇ ਆਪਾਂ ਸਾਰੀਆਂ ਸੰਗਤਾਂ ਚੜ੍ਹਦੀ ਕਲਾ ਨਾਲ ਪਹੁੰਚ ਕੇ ਸੰਗਤਾਂ ਨੂੰ ਬੇਨਤੀਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਕਿਤਨੀ ਤਿਆਰੀਆਂ ਹੈ?
ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਖਾਲਸੇ ਵਾਸਤੇ ਕੋਈ ਠੰਡ ਨਹੀਂ, ਖਾਲਸਾ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਅੱਜ ਅਸੀਂ ਭਾਈ ਬਿੰਦਰ ਸਿੰਘ ਜੀ ਖਾਲਸਾ, ਬਹੁਤ ਹੀ ਵਧੀਆ ਸ਼ਖਸੀਅਤ, ਜੋ ਇਲਾਕੇ ਨੇ ਇਹਨਾਂ ਨੂੰ ਕੈਂਡੀਡੇਟ ਖੜ੍ਹੇ ਕੀਤਾ, ਇਹਨਾਂ ਦੇ ਦਫ਼ਤਰ ਦਾ ਸ਼ੁਭ ਮਹੂਰਤ ਕੀਤਾ ਹੈ ਜੈਕਾਰਿਆਂ ਦੀ ਗੂੰਜ ਦੇ ਨਾਲ, ਸਤਿਗੁਰਾਂ ਅਰਦਾਸ ਬੇਨਤੀ ਕਰਕੇ। ਤੇ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਸੰਤ ਮਹਾਂਪੁਰਸ਼ ਸੰਤ ਬਾਬਾ ਦਰਸ਼ਨ ਸਿੰਘ ਜੀ ਦਾਦੂ, ਉਹਨਾਂ ਨੇ ਵੀ ਆ ਕੇ ਅਸ਼ੀਰਵਾਦ ਦੇ ਦਿੱਤਾ। ਤੇ ਆ ਤੁਸੀਂ ਸਾਰਾ ਸੰਗਤਾਂ ਦਾ ਹੜ੍ਹ ਆਇਆ ਵੇ, ਸਾਰੀਆਂ ਸੰਗਤਾਂ ਅੱਜ ਮਹੂਰਤ ਤੇ ਪਹੁੰਚੀਆਂ। ਇਹ ਹੁਣ ਖਾਲਸੇ ਨੇ ਕਮਰ ਕਸੇ ਕਰ ਲਏ ਤੇ ਸੰਗ ਗੁਰੂ ਦੇ ਸਿੱਖਾਂ ਨੂੰ ਨਾ ਸਰਦੀ ਲੱਗਦੀ ਹੈ, ਨਾ ਗਰਮੀ ਲੱਗਦੀ ਹੈ। ਹਾਂਜੀ, ਤੇ ਅਸੀਂ ਬਸ ਤਗੜੇ ਹੋ ਕੇ ਨਾ ਅਸੀਂ ਦਿਨ ਦੇਖਣਾ ਨਾ ਰਾਤ ਦੇਖਣੀ ਹੈ। ਤੇ ਜਬ ਆਪ ਕੀ ਔਧ ਨਿਧਾਨ ਬਣੈ ਅਤੀ ਰਣ ਮੈਂ ਤਬ ਜੂਝ ਮਰੈ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ। ਤੇ ਭਾਈ ਬਿੰਦਰ ਸਿੰਘ ਤੇ ਸਾਰੇ ਜਿੰਨੇ ਵੀ ਕੈਂਡੀਡੇਟ, ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਨੇ। ਅਸੀਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਇਹ ਲੜਨਾ ਹੈ ਤੇ ਸਤਿਗੁਰੂ ਮਹਾਰਾਜ ਦਾ ਸਿਰ ਤੇ ਮਿਹਰ ਭਰਿਆ ਹੱਥ ਹੈ। ਤੇ ਮੈਂ ਸਾਰੀਆਂ ਸੰਗਤਾਂ ਦਾ, ਤੁਹਾਡਾ ਪੱਤਰਕਾਰ ਵੀਰਾਂ ਦਾ, ਮੀਡੀਏ ਦਾ, ਮੈਨੂੰ ਹੁਣ ਮੈਂ ਸੁਭਾਅ ਪਾਉਂਗਾ ਹੌਲੀ ਹੌਲੀ ਵੀ ਪਹਿਲਾਂ ਤੁਹਾਡਾ, ਤੇ ਇਸ ਕਰਕੇ ਭਾਈ ਜਗਤਾਰ ਸਿੰਘ ਜੀ ਹੋਰ ਤੁਸੀਂ ਸਾਰੇ ਬਹੁਤ ਹੀ ਸਤਿਕਾਰਯੋਗ ਹੋ। ਇਹ ਭਾਈ ਤੁਸੀਂ ਮੁੱਢ ਬਣਨਾ ਹੈ, ਹੁਣ ਤੁਹਾਡਾ ਥੰਮ ਹੈ, ਤੁਸੀਂ ਜਿੰਨਾ ਪ੍ਰਚਾਰ ਪ੍ਰਸਾਰ ਕਰੋਗੇ ਨਾ, ਇਹ ਇਹ ਵੈਸੇ ਚੜ੍ਹਦੀ ਕਲਾ ਦੇ ਵਿੱਚ ਕਰਿਓ ਤੇ ਸੱਚ ਝੂਠ ਦਾ ਨਿਤਾਰਾ ਕਰ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਲਕਰਨ ਸਿੰਘ ਜੀ, ਚੜ੍ਹਦੀ ਕਲਾ 'ਚ।
क्या मुद्दे मुख्य रहे, मुद्दे रहेंगे, कितनी तैयारियां?
ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੱਜ ਜਿੱਥੇ ਮੇਰੇ ਨਗਰ ਦੀ ਸੰਗਤ ਆਈ ਆ, ਉੱਥੇ ਹੀ ਨਗਰ ਜਲਾਲਣਾ, ਚਕੇਰੀਆਂ, ਤਖਤਮੱਲ, ਕਿਆਲ, ਸਿੰਘਪੁਰਾ, ਧਰਮਪੁਰਾ, ਦਾਦੂ ਅਤੇ ਦੇਸੂ ਮਲਕਾਣੇ ਦੀ ਸੰਗਤ ਨੇ, ਜਿੰਨਾ ਇਲਾਕਾ ਨਿਵਾਸੀ ਸੰਗਤਾਂ ਸਾਰੀ ਨੇ ਸਹਿਯੋਗ ਦਿੱਤਾ। ਇੱਥੇ ਵੱਡੇ ਪੱਧਰ ਤੇ ਵੱਡੇ ਕਾਫਲੇ ਦੇ ਰੂਪ ਵਿੱਚ ਆਏ ਆ। ਜਿੱਥੇ ਸੰਗਤਾਂ ਦਾ ਸਹਿਯੋਗ ਆ, ਉੱਥੇ ਹੀ ਬਾਬਾ ਗੁਰਮੀਤ ਸਿੰਘ ਜੀ ਤਿਲੋਕੇਵਾਲਾ, ਬਾਬਾ ਦਰਸ਼ਨ ਸਿੰਘ ਜੀ ਦਾਦੂ ਮਹਾਂਪੁਰਖਾਂ ਦਾ ਸਹਿਯੋਗ ਹੈ। ਵੱਡੀ ਕਿਰਪਾ ਅਕਾਲ ਪੁਰਖ ਦੀ। ਰਹੀ ਕਾਰਜਾਂ ਦੀ ਗੱਲ, ਗੁਰੂ ਘਰਾਂ ਦੇ ਕਾਰਜ ਨੂੰ ਸੁਚੱਜੇ ਰੂਪ ਵਿੱਚ ਚਲਾਉਣ ਵਾਸਤੇ ਹਰ ਤਰ੍ਹਾਂ ਦਾ ਯੋਗਦਾਨ ਪਾਉਂਦੇ ਰਹਾਂਗੇ।